Himani ਤੇ mayank Sharma ਦੇ ਬ੍ਰੇਕਅਪ ਨੂੰ ਕਾਫੀ ਟਾਈਮ ਹੋ ਚੁੱਕਿਆ ਹੈ, ਬਟ ਹਲੇ ਵੀ ਇਹਨਾਂ ਦੀ ਕੰਟਰੋਵਰਸੀ ਸੋਲਵ ਨਹੀਂ ਹੋਈ। ਆਏ ਦਿਨ ਹੀ ਮਯੰਕ Himani ਦੇ ਬ੍ਰਦਰਸ ਨੂੰ ਰਿਪਲਾਈ ਕਰਦਾ ਰਹਿੰਦਾ ਹੈ। ਹਾਲ ਹੀ ਵਿੱਚ ਵੀ ਉਸਨੇ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਸ਼ੇਅਰ ਕੀਤੀ ਸੀ, ਜਿਸ ਦੇ ਵਿੱਚ ਉਸਦੇ ਭਰਾਵਾਂ ਨੂੰ ਪੁੱਠਾ ਸਿੱਧਾ ਬੋਲਦਾ ਨਜ਼ਰ ਆ ਰਿਹਾ ਸੀ ਅਤੇ ਇਸ ਵੀਡੀਓ ਨੂੰ ਸ਼ੇਅਰ ਕਰਨ ਤੋਂ ਬਾਅਦ ਮਯੰਕ ਨੇ ਇੱਕ ਹੋਰ ਵੀਡੀਓ ਸ਼ੇਅਰ ਕੀਤੀ, ਜੋ ਕਿ ਇੱਕ ਪੁਰਾਣੀ ਵੀਡੀਓ ਸੀ, ਜਦ ਮਯੰਕ ਆਪਣੇ ਫਰੈਂਡਸ ਦੇ ਨਾਲ Himani ਦੇ ਘਰ ਦੇ ਬਾਹਰ ਬੋਤਲਾਂ ਤੋੜ ਕੇ ਆਇਆ ਸੀ। ਅਤੇ ਇਸ ਤੋਂ ਅਗਲੀ ਵੀਡੀਓ ਦੀ ਕਲਿੱਪ ਵਿੱਚ ਮਯੰਕ ਇੱਕ ਲੜਕੇ ਦੇ ਲੱਫੜ ਮਾਰਦਾ ਹੋਇਆ ਦਿਖਾਈ ਦੇ ਰਿਹਾ ਹੈ ਅਤੇ ਉਸਨੇ ਇਸ ਵੀਡੀਓ ਦੇ ਉੱਪਰ ਲਿਖਿਆ, "ਹੋਰ ਲਓ ਜੀਜੇ ਨਾਲ ਪੰਗੇ", ਜਿਸ ਤੋਂ ਸਾਫ਼ ਪਤਾ ਚੱਲਦਾ ਹੈ ਕਿ ਇਹ Himani ਦਾ ਕੋਈ ਫਰੈਂਡ ਜਾਂ ਫਿਰ ਉਸ ਦਾ ਕੋਈ ਬ੍ਰਦਰ ਹੋਵੇਗਾ, ਜਿਸ ਦੇ ਨਾਲ mayank Sharma ਲੜਦਾ ਹੋਇਆ ਦਿਖਾਈ ਦੇ ਰਿਹਾ ਹੈ। ਪਹਿਲੇ ਇਹਨਾਂ ਨੂੰ ਅਲੱਗ ਹੋਏ ਕਾਫੀ ਟਾਈਮ ਹੋ ਗਿਆ, ਪਰ ਹਾਲੇ ਵੀ ਇੱਕ ਦੂਜੇ ਨੂੰ ਰਿਪਲਾਈ ਕਰਦੇ ਰਹਿੰਦੇ ਹਨ ਤੇ ਕੋਈ ਨਾ ਕੋਈ ਨਵੀਂ ਕੰਟਰੋਵਰਸੀ ਛੇੜ ਲੈਂਦੇ ਹਨ। ਹੁਣ ਇਹ ਸਭ ਇਹ ਫੇਮ ਲਈ ਕਰਦੇ ਨੇ ਜਾਂ ਫਿਰ ਸੱਚ ਵਿੱਚ ਇਹਨਾਂ ਦੀ ਲਾਈਫ ਦੇ ਵਿੱਚ ਕੁਝ ਪ੍ਰੋਬਲਮਸ ਚੱਲ ਰਹੀਆਂ ਨੇ, ਇਸ ਬਾਰੇ ਤਾਂ ਆਪਾਂ ਕੁਝ ਨਹੀਂ ਕਹਿ ਸਕਦੇ। ਬਟ ਜਿਸ ਤਰੀਕੇ ਦੇ ਨਾਲ ਹਰ ਇੱਕ ਚੀਜ਼ ਨੂੰ ਸੋਸ਼ਲ ਮੀਡੀਆ ਤੇ ਸ਼ੇਅਰ ਕੀਤਾ ਜਾਂਦਾ ਹੈ, ਇਸ ਤੋਂ ਸਾਫ਼ ਪਤਾ ਚੱਲਦਾ ਹੈ ਕਿ ਕਿਸੇ ਨਾ ਕਿਸੇ ਲੜਾਈ ਦੇ ਚੱਲਦੇ ਇਹ ਫੇਮ ਦੇ ਵਿੱਚ ਰਹਿਣਾ ਪਸੰਦ ਕਰਦੇ ਨੇ। ਬਾਕੀ ਤੁਸੀਂ ਇਹਨਾਂ ਬਾਰੇ ਕੀ ਕਹਿਣਾ ਚਾਹੋਗੇ, ਆਪਣੀ ਰਾਏ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣੀ।